ਅੱਜ ਦੇ ਵਿੱਚ ਕੀ ਹੈਗਾ ਹਾਂਜੀ ਮੇਰਾ ਨਾਮ ਹਰਜਿੰਦਰ ਸਿੰਘ ਜਿੰਦਾ ਜੀ ਅਸੀਂ ਇੱਥੇ ਵੱਖ-ਵੱਖ ਜਿੱਥੇ ਬੰਦੀਆਂ ਦੇ ਆਗੂ ਤੇ ਰਾਜਨੀਤਿਕ ਜਿੱਥੇ ਬੰਦੀਆਂ ਦੇ ਆਗੂ ਜਿਹੜੇ ਪਹੁੰਚੇ ਆ ਸਾਡੀ ਜਿਹੜੀ ਮੇਨ ਮੰਗ ਹੈਗੀ ਆ ਕਿ ਜਿੱਦਾਂ ਹੁਣ ਦਿਨ ਤਿਉਹਾਰਾਂ ਦੇ ਦਿਨ ਚੱਲ ਰਹੇ ਹੈਗੇ ਆ ਇਹਨਾਂ ਦਿਨਾਂ ਦੇ ਵਿੱਚ ਇੱਕ ਐਸਾ ਤਿਉਹਾਰ ਵੀ ਆਂਦਾ ਹੈ ਜਿਹੜਾ ਜ਼ਿਆਦਾਤਰ ਪ੍ਰਵਾਸੀ ਮਨਾਉਂਦੇ ਆ ਉਹ ਹੈਗਾ ਛੱਟ ਪੂਜਾਲਾ ਜਿਹੜੀ ਛੱਟ ਪੂਜਾ ਇੱਥੇ ਮਨਾਈ ਜਾਂਦੀ ਹੈ ਨਾ ਉਸ ਨੂੰ ਪੂਜਾ ਦੀ ਸ਼ਕਲ ਦੇਣ ਦੀ بجائے ਇੱਕ ਹੂੜਮਤ ਦੀ ਸ਼ਕਲ ਦਿੱਤੀ ਜਾਂਦੀ ਹੈ ਤੇ ਅਸੀਂ ਜਾਣਦੇ ਹਾਂ ਕਿ ਬੜੇ ਲੰਬੇ ਸਮੇਂ ਤੋਂ ਅਸੀਂ ਪ੍ਰਸ਼ਾਸਨ ਨੂੰ ਇਸ ਗੱਲ ਹੀ ਲੈ ਕੇ ਬਾਰ-ਬਾਰ ਆਪਣੀ ਮੈਮੋਰੰਡਮ ਦੇ ਜ਼ਰੀਏ ਜਾਂ ਗੱਲਾਂ ਦੇ ਜ਼ਰੀਏ ਇਹ ਕਹਿਣਾ ਚਾਹੁੰਦੇ ਆ ਕਿ ਇਹ ਜਿਹੜੇ ਦਿਨ ਤਿਉਹਾਰ ਹੁੰਦੇ ਆ ਇਹਨਾਂ ਨੂੰ ਦਿਨ ਤਿਉਹਾਰ ਦੀ ਤਰ੍ਹਾਂ ਹੀ ਮਨਾਇਆ ਜਾਵੇ ਇਹਨਾਂ ਦੇ ਵਿੱਚ ਜਿਸ ਤਰੀਕੇ ਦੇ ਅਪੱਤੀਜਨਕ ਹਾਲਾਤ ਬਣਾਏ ਜਾਂਦੇ ਆ ਜਾਂ ਜਿਸ ਤਰੀਕੇ ਦੀ ਹੁੱਲੜਬਾਜੀ ਕੀਤੀ ਜਾਂਦੀ ਹੈ ਉਹਨਾਂ ਚੀਜ਼ਾਂ ਦੇ ਉੱਤੇ ਸਰਕਾਰ ਜਿਹੜੀ ਹੈ ਉਹ ਅੱਖਾਂ ਨਾ ਬੰਦ ਕਰੇ ਇਹਨਾਂ ਚੀਜ਼ਾਂ ਨੂੰ ਰੋਕਣ ਲਈ ਯਤਨ ਕਰੇ ਤੇ ਜਿਹੜੇ ਇਹ ਸਵੇਰ ਦੇ ਯਤਨ ਕੀਤੇ ਜਾਣ ਉਹਦੇ ਕਰਕੇ ਅਸੀਂ ਅੱਜ ਡੀਸੀ ਨੂੰ ਇੱਕ ਮੰਗ ਪੱਤਰ ਦੇਣ ਆਏ ਜਿਹੜਾ ਸੀਐਮ ਨੂੰ ਸੰਬੋਧਨ ਹੋ ਕੇ ਲਿਖਿਆ ਹੋਇਆ ਹੈ ਪੰਜਾਬ ਦੇ ਸੀਐਮ ਨੂੰ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਜਿਹੜਾ ਇਹ ਤਿਉਹਾਰ ਆਂਦਾ ਆ ਇਸ ਤਿਉਹਾਰ ਦੇ ਦੌਰਾਨ ਜਿਹੜੇ ਪ੍ਰਵਾਸੀ ਲੋਕ ਨੇ ਉਹ ਵੱਡੀ ਵੱਡੀ ਗੱਡੀਆਂ ਟੈਂਪੂ ਟਰੱਕਾਂ ਦੇ ਉੱਤੇ ਸਾਊਂਡ ਡੀਜ ਵਗੈਰਾ ਲੱਦ ਲੈਂਦੇ ਆ ਬਿਨਾਂ ਕਿਸੇ ਸੇਫਟੀ ਦਾ ਧਿਆਨ ਰੱਖੇ ਬਿਨਾਂ ਕਿਸੇ ਉਸ ਚੀਜ਼ ਦਾ ਪ੍ਰੋਪਰ ਇੱਕ ਹੱਲ ਕਰਕੇ ਨਾ ਕੀਤਾ ਜਾਣ ਕਰਕੇ ਅਸੀਂ ਇਸ ਦੇ ਲਈ ਚਿੰਤਾਜਨਕ ਬੰਦੇ ਜਿਹੜੇ ਆ ਉੱਥੇ ਸਾਰੇ ਪਹੁੰਚੇ ਆ ਅਸੀਂ ਇਹ ਚਾਹੁੰਦੇ ਆ ਕਿ ਜਿਹੜਾ ਵੀ ਇਦਾਂ ਦਾ ਕੋਈ ਅਗਰ ਪ੍ਰੋਗਰਾਮ ਬਣਾਣਾ ਉਹਨੂੰ ਨਿਰੋਲ ਧਾਰਮਿਕ ਰੂਪ ਚ ਹੀ ਮਨਾਇਆ ਜਾਵੇ ਤੇ ਇਸ ਦੌਰਾਨ ਜਿਹੜੀ ਹੁੱਲੜਬਾਜੀ ਲੜਕੇਆਂ ਵੱਲੋਂ ਜਿਹੜੇ ਉਹਨਾਂ ਦੇ ਪ੍ਰਵਾਸੀਆਂ ਦੇ ਮੁੰਡੇ ਜਿਹੜੇ ਇੱਥੇ ਪੰਜਾਬ ਚ ਰਹਿ ਰਹੇ ਨੇ ਬਿਨਾਂ ਕਿਸੇ ਵਜ੍ਹਾ ਦੇ ਰਹਿ ਰਹੇ ਨੇ ਜਿਨ੍ਹਾਂ ਨੂੰ ਕੰਮ ਕਰ ਹੈਗੇ ਨੇ ਉਹ ਇਦਾਂ ਦੇ ਹੁੱਲੜਬਾਜੀ ਨਹੀਂ ਕਰਦੇ ਬਸ ਜਿਹੜੇ ਇੱਥੇ ਅਵੇਦ ਰੂਪ ਚ ਆਏ ਹੋਏ ਨੇ ਜਾਂ ਯੋਗੀ ਨੇ ਉੱਥੋਂ ਦੀ ੱੱਕੇ ਮਾਰ ਕੇ ਜਿਹੜੇ ਕੱਢ ਦਿੱਤੇ ਹੋਏ ਨੇ ਉਹ ਪੰਜਾਬ ਚ ਆ ਕੇ ਇੱਥੇ ਗੁੰਡਾਗਰਦੀ ਉਹਨਾਂ ਨੂੰ ਨੱਥ ਪਾਉਣ ਦੇ ਲਈ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਨ ਆਏ ਆ ਕਿ ਉਹ ਉਹਨਾਂ ਨੂੰ ਨੱਥ ਪਾਵੇ ਤਾਂ ਜੋ ਇੱਥੇ ਪੰਜਾਬ ਦਾ ਮਾਹੌਲ ਜਿਹੜਾ ਨਾ ਖਰਾਬ ਹੋਵੇ ਤੁਸੀਂ ਦੇਖਿਆ ਹੋਣਾ ਤੁਸੀਂ ਦੇਖਿਆ ਹੋਣਾ ਕਿ ਕੱਲ ਜਲੰਧਰ ਸਟੇਸ਼ਨ ਦੇ ਉੱਤੇ ਹੀ ਜਿਹੜੀ ਛੱਟ ਪੂਜਾ ਨੂੰ ਲੈ ਕੇ ਪ੍ਰਵਾਸੀਆਂ ਦੀ ਆਵਾਜ਼ਾਈ ਹੋ ਰਹੀ ਸੀ ਉਹਨਾਂ ਦੌਰਾਨ ਉਹਨਾਂ ਨੇ ਸਟੇਸ਼ਨ ਦੇ ਉੱਤੇ ਟ੍ਰੇਨ ਦੇ ਹਮਲਾ ਕਰ ਦਿੱਤਾ ਟ੍ਰੇਨ ਦੇ ਸ਼ੀਸ਼ੇ ਭੰਨੇ ਉੱਥੇ ਪੁਲਿਸ ਪ੍ਰਸ਼ਾਸਨ ਮੌਜੂਦ ਸੀਗਾ ਪ੍ਰਸ਼ਾਸਨ ਨੇ ਉਹਦੀਆਂ ਵੀਡੀਓ ਵੀ ਬਣਾਈਆਂ ਇੱਕ ਦੀ ਵੀ ਗ੍ਰਿਫਤਾਰੀ ਨਹੀਂ ਹੋਈ ਆ ਇਹੋ ਜਿਹੇ ਬੰਦੇ ਜਿਹੜੇ ਨੇ ਇਦਾਂ ਦਾ ਪੰਜਾਬ ਨੂੰ ਨੁਕਸਾਨ ਪਾ ਕੇ ਇਦਾਂ ਉਹ ਜੀ ਰਫਤ ਰਫਤ ਰਫਤਫਾ ਹੋ ਜਾਂਦੀ ਆ ਇਹਨਾਂ ਚੀਜ਼ਾਂ ਨੂੰ ਮੱਦੇ ਨਜ਼ਰ ਰੱਖ ਕੇ ਅਸੀਂ ਇੱਥੇ ਪਹੁੰਚੇ ਆ ਹੁਣ ਗੁੱਲੜ ਬਾਜੀ ਕਿਥੇ ਨੇ ਇਹ ਕਿਹਨੇ ਇਹ ਹੁੰਡੜ ਬਾਜੀ ਹੋਈ ਤੁਸੀਂ ਦੇਖੋ ਉਹਨਾਂ ਨੇ ਜਿਹੜਾ ਦੌਰਾਨ ਛਕ ਪੂਜਾ ਕਰਦੇ ਆ ਉਹ ਪੂਜਾ ਕਰਦੇ ਆਪਣੇ ਰੱਬ ਤੇ ਹੁੰਦੇ ਰੱਬ ਦੇ ਨਾਮ ਤੇ ਹੁੰਦੀ ਹੈ ਗੁੱਲੜ ਬਾਜੀ ਕਿਸ ਤੇ ਬਿਲਕੁਲ ਜਿਹੜਾ ਰੱਬ ਦਾ ਨਾਮ ਤੇ ਆਉਣ ਦੀ ਗੱਲ ਆ ਜੇ ਤਾਂ ਰੱਬ ਦਾ ਨਾਮ ਤੇ ਆਉਣ ਫੇਰ ਤਾਂ ਸਾਰਿਆਂ ਨੂੰ ਪਤਾ ਹੈ ਕਿ ਉਹ ਇੱਕ ਟ੍ਰੈਡੀਸ਼ਨ ਦਾ ਹਿੱਸਾ ਆ ਇੱਕ ਕਲਚਰ ਦਾ ਹਿੱਸਾ ਆ ਨਾ ਕਿ ਉਹ ਰੱਬ ਦਾ ਨਾਮ ਤੇ ਆਉਣ ਉਹ ਮੈਂ ਤੁਹਾਨੂੰ ਵੀਡੀ ਉਹ ਆਪਣੇ ਨਾ ਦਿਨਾਂ ਦੇ ਵਿੱਚ ਡੀਜੇ ਦੇ ਉੱਤੇ ਅਸ਼ਲੀਲ ਗਾਉਣੇ ਲਾਉਂਦੇ ਆ ਵੈਸ਼ੀਆਂ ਵਾਲੇ ਆ ਕੇ ਵੈਸ਼ੀਆਂ ਨਾਲ ਨਚਾਉਂਦੇ ਆ ਮੈਂ ਤੁਹਾਨੂੰ ਪ੍ਰੂਫ ਦਊਂਗਾ ਤੇ ਜਦੋਂ ਸਾਡੇ ਲੋਕ ਟ੍ਰੈਫਿਕ 'ਚ ਉਹਨਾਂ ਦੇ ਨਾਲ ਫਸੇ ਹੁੰਦੇ ਆ ਕਿਉਂਕਿ ਬਿਆਸ ਦਰਿਆ ਤੱਕ ਉਹ ਜਾਂਦੇ ਆ ਤੇ ਉਧਰ ਸਤਲੁਜ ਸਤਲੁਜ ਵੱਲ ਨੂੰ ਜਾਂਦੇ ਆ ਤੇ ਰਸਤੇ 'ਚ ਸਾਰਾ ਜਾਮ ਹੋ ਜਾਂਦਾ ਪੰਜਾਬੀ ਲੋਕ ਵੀ ਆਪਣੇ ਪਰਿਵਾਰ ਦੇ ਨਾਲ ਉਹਨਾਂ ਗੱਡੀਆਂ ਦੇ ਵਿੱਚ ਉੱਥੇ ਰਸਤੇ 'ਚੋਂ ਲੰਘ ਰਹੇ ਹੁੰਦੇ ਆ ਤੇ ਉਹਨਾਂ ਦੀਆਂ ਗੱਡੀਆਂ ਉੱਥੇ ਰੁਕ ਜਾਂਦੀਆਂ ਆ ਉਹਨਾਂ ਗੱਡੀਆਂ ਦੇ ਵਿੱਚੋਂ ਦੇਖ ਰਹੇ ਹੁੰਦੇ ਆ ਕੀ ਸਾਡੇ ਧੀਆਂ ਪਣਾ ਪੁੱਤ ਨਾਲ ਨੇ ਤੇ ਅੱਗੇ ਉਹ ਗੰਦ ਪਾਰੇ ਨੇ ਜਿਹੜੀ ਵੀਡੀਓ ਦੱਸ ਰਿਹਾ ਜਲੰਧਰ ਦੀ ਹੈ ਇਹ ਬਾਹਰ ਦੀ ਪਸਾਰ ਉਹ ਰਸਤਿਆਂ ਦੀ ਵੀਡੀਓ ਨੇ ਪੰਜਾਬ ਦੀਆਂ ਵੀਡੀਓ ਨੇ ਬਿਆਸ ਦਰਿਆ ਦੇ ਕੋਲ ਦੀ ਬਣੀ ਵੀਡੀਓ ਨੇ ਮੈਂ ਤੁਹਾਨੂੰ ਉਹ ਵੀਡੀਓ ਵੀ ਨਾਲ ਦੇ ਦੂੰਗਾ ਤੁਸੀਂ ਉਹ ਜ਼ਰੂਰ ਨਾਲ ਲਾ ਲਿਓ ਜਿੱਥੇ ਉਹ ਅਸ਼ਲੀਲ ਤਰੀਕੇ ਨਾਲ ਨੱਚਦੇ ਆ ਉਹਨਾਂ ਨੇ ਨਾਲ ਉਹ ਤਾਂ ਨਹੀਂ ਇਹ ਨਾਚਾਰ ਰੱਖੀਆਂ ਹੁੰਦੀਆਂ ਆ ਉਹਨਾਂ ਦੇ ਨਾਲ ਉਹ ਗਲਤ ਵਿਵਹਾਰ ਵੀ ਕਰ ਰਹੇ ਹੁੰਦੇ ਆ ਨਸ਼ਾ ਉਹਨਾਂ ਨੇ ਕੀਤਾ ਹੁੰਦਾ ਆ ਨਸ਼ਾ ਕਰਕੇ ਤੁਹਾਨੂੰ ਵੀ ਪਤਾ ਹੈ ਕਿ ਰੋਡ ਦੇ ਉੱਤੇ ਟ੍ਰੈਫਿਕ 'ਚ ਜਾਣਾ ਉਹ ਇੱਕ ਕਾਨੂੰਨੀ ਵੋਲੇਸ਼ਨਾ ਮਗਰ ਉਹਨਾ ਨੂੰ ਸਾਰੀਆਂ ਨੁ ਚੀਜ਼ਾਂ ਨੂੰ ਛਿੱਕੇ ਟੰਗ ਕੇ ਇਹ ਸਾਰਾ ਕੁਝ ਕੀਤਾ ਜਾਂਦਾ ਆ ਔਰ ਕਦੀ ਵੀ ਇਦਾਂ ਦਾ ਕੋਈ ਵੀ ਪ੍ਰੋਗਰਾਮ ਧਾਰਮਿਕ ਰੂਪ ਨਹੀਂ ਬਣ ਸਕਦਾ ਤੁਸੀਂ ਵੀ ਜਾਣਦੇ ਆ ਜਦੋਂ ਧਰਮ ਦਾ ਕੰਮ ਹੁੰਦਾ ਤੇ ਬੰਦਾ ਹਰਿਆ ਕੋ ਚੰਗਾ ਕੰਮ ਕਰਨ ਦੀ ਕੋਸ਼ਿਸ਼ ਕਰਦਾ ਜਿਹੜਾ ਉਹਨਾਂ ਤੇ ਧਰਮ ਨੂੰ ਲੈ ਕੇ ਇਹ ਦੱਸ ਸਕੇ ਕਿ ਇਹ ਧਰਮ ਜਿਹੜਾ ਹੈ ਉਹ ਕੀ ਕੀ ਦਰਸ਼ਾਉਣਾ ਚਾਹੁੰਦਾ ਆ ਮਗਰ ਇਦਾਂ ਦਾ ਕੁਝ ਵੀ ਸਾਹਮਣੇ ਨਹੀਂ ਆਂਦਾ ਪ੍ਰਵਾਸੀ ਇਹਨਾਂ ਦਿਨਾਂ ਦੀ ਆੜ ਦੇ ਵਿੱਚ ਪੂਰੀ ਖੁੱਲੜਬਾਜ਼ੀ ਕਰਦੇ ਆ ਪੂਰੀ ਗੁੰਡਾਗਰਦੀ ਕਰਦੇ ਆ ਪ੍ਰਧਾਨ ਸਾਹਿਬ ਕੁਛ ਕਹਾਂਤੋਂ ਨੇ ਦੱਸਿਓ ਪ੍ਰਧਾਨ ਜੀ ਕੀ ਤੁਸੀਂ ਕਹਿਣਾ ਚਾਹੁੰਦੇ ਇਸ ਮੈਟਰ ਨੂੰ ਲੈ ਕੇ ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਪਹਿਲੀ ਤੇ ਗੱਲ ਆ ਅਸੀਂ ਖੁਦ ਧਰਮੀ ਆ ਤੇ ਦੂਸਰੇ ਧਰਮ ਦੀ ਇੱਜ਼ਤ ਕਰਨਾ ਸਾਨੂੰ ਬਖੂਬੀ ਆਉਂਦਾ ਉਹਦੇ ਲਈ ਸਾਨੂੰ ਕੋਈ ਪ੍ਰੂਫ ਜਾਂ ਸਬੂਤ ਦੇਣ ਦੀ ਲੋੜ ਨਹੀਂ ਸਾਡਾ ਪਿੱਠ ਤੇ ਇਤਿਹਾਸ ਖੜਾ ਜੇ ਕਦੇ Hindu ਧਰਮ ਦੇ ਵਿੱਚ ਕਿਸੇ ਨੇ ਆਪ ਦੀ ਸੱਤਾ ਦੀ ਤਾਕਤ ਦੇ ਵਿੱਚ ਕੋਈ ਜ਼ੁਲਮ ਕਰਨ ਦੀ ਕੋਸ਼ਿਸ਼ ਕੀਤੀ ਤੇ ਸੈਕ ਉੱਥੇ ਬੋਲੇ ਆ ਆ ਰੀਸੈਂਟਲੀ ਅਗਰ ਮੁਸਲਮਾਨ ਭਰਾਵਾਂ ਦੇ ਨਾਲ ਧੱਕਾ ਹੁੰਦਾ ਦੱਸਿਆ ਸਾਨੂੰ ਤਾਂ ਆਪਾਂ ਉੱਥੇ ਖੜੇ ਆ ਨਾਲ ਜੇ ਕਿਸੇ ਹਿੰਦੂ ਨਾਲ ਹੁੰਦਾ ਤਾਂ ਅਸੀਂ ਉੱਥੇ ਖੜੇ ਆ ਤੇ ਸਿੱਖ ਆਪਦੇ ਹੱਕਾਂ ਦੇ ਲਈ ਤਾਂ ਜਦੋਂ ਦੇ ਜੰਮੇ ਉਦੋਂ ਦੇ ਲੜਦੇ ਪਏ ਆ ਤੇ ਅਸੀਂ ਕਿਸੇ ਦੇ ਧਰਮ ਦੇ ਖਿਲਾਫ ਤੇ ਕਦੇ ਵੀ ਨਹੀਂ ਹੋ ਸਕਦੇ ਪਰ ਹਾਂ ਇਹ ਜਿਹੜਾ ਧਰਮ ਦਾ ਵਿਸ਼ਾ ਹੁੰਦਾ ਉਹ ਸੀਰੀਅਸ ਹੁੰਦਾ ਉਹਦੇ ਵਿੱਚ ਗੰਭੀਰਤਾ ਹੁੰਦੀ ਆ ਦੁਨੀਆ ਦਾ ਕੋਈ ਧਰਮ ਇਹ ਨਹੀਂ ਕਹਿੰਦਾ ਵੀ ਤੁਸੀਂ ਧਰਮ ਦਾ ਧਰਮ ਦੀ ਆੜ ਲੈ ਕੇ ਇੱਕ ਦਿਨ ਦਾ ਸਹਾਰਾ ਲੈ ਕੇ ਤੇ ਤੁਸੀਂ ਅਸ਼ਲੀਲ ਇਸ਼ਾਰੇ ਕਰ ਕਰਕੇ ਨੱਚੋ ਇਹਦੀ ਕੋਈ ਇੱਕ ਵੀਡੀਓ ਨਹੀਂ ਹੈਗੀ ਹਜ਼ਾਰਾਂ ਐਵੀਡੈਂਸ ਨੇ ਕਈ ਸਾਲਾਂ ਤੋਂ ਇਹ ਕੁਝ ਪੰਜਾਬ ਦੀ ਧਰਤੀ ਤੇ ਚੱਲਦਾ ਆ ਰਿਹਾ ਜਦੋਂ ਦਾ ਇਹ ਛੱਟ ਪੂਜਾ ਦਾ ਸਿਸਟਮ ਪਿਛਲੇ ਆ 5-7 ਸਾਲ ਤੋਂ ਲਗਾਤਾਰ ਜ਼ਿਆਦਾ ਵਧਿਆ ਹੋਇਆ ਹੈ ਕੋਈ ਆਪਣਾ ਧਾਰਮਿਕ ਅਕੀਦਾ ਮਨਾਵੇ ਜੀ ਸਕਦ ਕੇ ਸਾਨੂੰ ਕੋਈ ਇਤਰਾਜ਼ ਨਹੀਂ ਪਰ ਉਹ ਧਰਮ ਦੇ ਅਕੀਦੇ ਦੀ ਆੜ ਲੈ ਕੇ ਇਸ ਤਰ੍ਹਾਂ ਦੀਆਂ ਹਰਕਤਾਂ ਕਰਨ ਕਿ ਤੁਹਾਡੇ ਸੱਭਿਆਚਾਰ ਨੂੰ ਛੱਟ ਮਾਰੀ ਜਾਵੇ ਸਾਡਾ ਇਹ ਖਦਸ਼ਾ ਹੈ ਪੀ ਇਹ ਸਾਰੀਆਂ ਚੀਜ਼ਾਂ ਜਾਣ ਬੁੱਝ ਕੇ ਪੰਜਾਬ ਦੇ ਸੱਭਿਆਚਾਰ ਨੂੰ ਗੰਦਲਾ ਕਰਨ ਦੇ ਲਈ ਇੱਥੇ ਧੱਕੇ ਨਾ ਕਰਵਾਈਆਂ ਜਾਂਦੀਆਂ ਪਈਆਂ ਐ ਇਹ ਨਹੀਂ ਕਿ ਸੱਜਿਆਚ ਸਰਕਾਰ ਨੂੰ ਅਸੀਂ ਦੱਸਣਾ ਤੇ ਸਰਕਾਰ ਨੂੰ ਨਹੀਂ ਦਿੰਦਾ ਜਦੋਂ ਸਰਕਾਰਾਂ ਦੇ ਨੁਮਾਇੰਦੇ ਸਟੇਟਮੈਂਟ ਆ ਦਿੰਦੇ ਵੀ ਪੰਜਾਬ ਚ ਤੁਰੀ ਜਾਂਦੀ ਕੀੜੀ ਵੀ ਦਿੰਦੀ ਆ ਤੇ ਇਹਦਾ ਮਤਲਬ ਪਤਾ ਉਹਨਾਂ ਨੂੰ ਸਭ ਹੈ ਅਸੀਂ ਇੱਥੇ ਸਿਰਫ ਇਸ ਕਰਕੇ ਦੱਸਣ ਆਏ ਆ ਵੀ ਦਿੰਦਾ ਸਾਨੂੰ ਵੀ ਸਭ ਕੁਝ ਜੇ ਸਰਕਾਰ ਅੱਜ ਸਮੇਸਿਆ ਰਹਿੰਦੇ ਕੋਈ ਇਹਦੇ ਤੇ ਕੋਈ ਠੋਸ ਕਦਮ ਨਹੀਂ ਚੱਕਦੇ ਕੋਈ ਢੰਗ ਤਰੀਕਾ ਹਰ ਚੀਜ਼ ਦਾ ਸਿੱਖ ਹਿੰਦੂ ਮੁਸਲਮਾਨ ਸਾਰੇ ਆਪਣੇ ਧਾਰਮਿਕ ਕੀਤੇ ਮਨਾਉਂਦੇ ਆ ਇਹ ਹੀ ਸਰਕਾਰਾਂ ਇਹ ਹੀ ਪ੍ਰਸ਼ਾਸਨ ਬਕਾਇਦਾ ਨਾਲ ਤੁਰਦਾ ਆ ਸਪੇਸ ਦਿੰਦਾ ਆ ਜਗ੍ਹਾ ਤੈ ਹੁੰਦੀ ਆ ਢੰਗ ਤਰੀਕਾ ਤੈ ਹੁੰਦਾ ਨਗਰ ਕੀਤੇ ਨਿਕਲਦੇ ਆ ਹਫਤਾ ਆਪਤਾ ਮੀਟਿੰਗਾਂ ਚੱਲਦੀਆਂ ਪੌਸ ਵਾਲਿਆਂ ਦੇ ਨਾਲ ਹਾਲਾਂਕਿ ਉੱਥੇ ਬੰਦਾ ਆਊਗਾ ਵੱਧ ਤੋਂ ਵੱਧ 200 500 700 ਜਿਹੜਾ ਸ਼ਹਿਰਦਾਰੀ ਦਾ ਹੀ ਆ ਸ਼ਹਿਰ ਦਾ ਹੀ ਰਹਿਣ ਵਾਲਾ ਜਿਹਨੂੰ ਸਾਰੇ ਜਾਣਦੇ ਆ ਇੱਕ ਦੂਜੇ ਨੂੰ ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਉਹ ਲੋਕ ਇਕੱਠੇ ਹੁੰਦੇ ਜਿਨ੍ਹਾਂ ਦੀ ਕੋਈ ਪਛਾਣ ਵੀ ਨਹੀਂ ਹੁੰਦੀ ਸੜਕ ਤੇ ਜਾਂਦਿਆਂ ਕੋਈ ਹਾਦਸਾ ਕਰ ਜਾਣ ਕੋਈ ਸ਼ਰਾਰਤ ਕਰ ਜਾਣ ਕਿਸੇ ਧੀ ਭੈਣ ਦੇ ਨਾਲ ਕੋਈ ਗਲਤ ਇਸ਼ਾਰੇਬਾਜ਼ੀ ਕਰ ਜਾਣ ਉਹਨਾਂ ਤੇ ਕੋਈ ਪਰਚਾ ਨਹੀਂ ਕੋਈ ਗੱਲ ਨਹੀਂ ਹਰਜਿੰਦਰ ਸਿੰਘ ਉਹਨਾਂ ਨੇ ਹੁਣੇ ਕਿਹਾ ਵੀ ਰੇਲਵੇ ਸਟੇਸ਼ਨ ਤੇ ਭੰਨ ਤੋੜ ਹੋਈ ਕੀ ਪ੍ਰਸ਼ਾਸਨ ਦੱਸੂਗਾ ਕਿੰਨੇ ਬੰਦੇ ਅਰੈਸਟ ਹੋਏ ਕਿੰਨਿਆਂ ਤੇ ਪਰਚਾ ਹੋਇਆ ਤੇ ਕੀ ਤੁਸੀਂ ਸਾਰੇ মিডিਆ ਵਾਲੇ ਇਸ ਗੱਲ ਦੇ ਗਵਾਹ ਨਹੀਂ ਹੋ ਕਿ ਜੇ ਤੁਹਾਡੇ ਸਾਡੇ ਚੋਂ ਕਿਸੇ ਨੇ ਕੀਤਾ ਹੁੰਦਾ ਤੇ ਹੁਣ ਤੱਕ ਚੱਕ ਕੇ ਸਣੇ ਟੱਬਰ ਅੰਦਰ ਨਾ ਕੀਤਾ ਹੁੰਦਾ ਤਾਂ ਇਹਦਾ ਮਤਲਬ ਸਰਕਾਰ ਦੀ ਮੰਨਛਾ ਗਲਤ ਹੈ ਉਹ ਨਹੀਂ ਚਾਹੁੰਦੇ ਨਾ ਚੀਜ਼ਾਂ ਨੂੰ ਰੋਕ ਲਾਉਣੀ ਉਹ ਚਾਹੁੰਦੇ ਆਂ ਵੀ ਜਿਹੜਾ ਕੰਮ ਪ੍ਰਸ਼ਾਸਨ ਦਾ ਆ ਪ੍ਰਸ਼ਾਸਨ ਕਰੇ ਨਾ ਤੇ ਲੋਕ ਆਪਸ ਵਿੱਚ ਹੱਥੋ ਪਾਈ ਹੋਣ ਤੇ ਉਹ ਸਿੱਖਾਂ ਦੇ ਸਰਕੂਲ ਜਾਂ ਮੜਨ ਕੇ ਇਹ ਜੀ ਭਈਆਂ ਨੂੰ ਚੰਗਾ ਮਾੜਾ ਕਹਿੰਦੇ ਆਂ ਜਦ ਕਿ ਇਦਾਂ ਦੀ ਗੱਲ ਨਹੀਂ ਅਸੀਂ ਚਾਹੁੰਦੇ ਕਿ ਜਿਹੜਾ ਸਾਡਾ ਪੰਜਾਬ ਦਾ ਖੂਬਸੂਰਤ ਸੱਭਿਆਚਾਰ ਆ ਜਿੱਥੇ ਪੂਰੀ ਦੁਨੀਆ ਜਾਣਦੀ ਪਏ ਲੋਕ ਬੜੇ ਸੋਹਰਦ ਹੁੰਦੇ ਆ ਉਹ ਗੰਦਲਾ ਨਾ ਹੋਵੇ ਉਹਦੇ ਅੰਦਰ ਕੋਈ ਇਦਾਂ ਦੀ ਗੱਲ ਨਾ ਵਾਪਰੇ ਜਿਹੜੀ ਕੋਈ ਅਨਸੁਖਾਣੀ ਹੋਵੇ ਉਸ ਸਮੇਂ ਰਹਿੰਦੇ ਪ੍ਰਸ਼ਾਸਨ ਨੂੰ ਕੋਈ ਨਾ ਕੋਈ ਸਟੈਂਡ ਲੈਣਾ ਚਾਹੀਦਾ ਤੁਸੀਂ ਦੱਸ ਰਹੇ ਕਈ ਸਾਲਾਂ ਤੋਂ ਇਸ ਇਦਾਂ ਹੀ ਕਰਦੇ ਆ ਰਹੇ ਛਿੱਲੀ ਗਾਣੇ ਲਾਉਂਦੇ ਛਿੱਲੀ ਸ਼ਿਆਰੇ ਕਰਦੇ ਆ ਇਹ ਸਾਲੇ ਤੁਸੀਂ ਕਿਉਂ ਕੰਪਲੇਂਟ ਦਿੱਤੀ ਪਹਿਲਾਂ ਵੀ ਤੁਸੀਂ ਦੇ ਰਹੇ ਸੀ ਨਾਲ ਹੀ ਪਹਿਲਾਂ ਪਹਿਲਾਂ ਵੀ ਅਸੀਂ ਇਹਨਾਂ ਚੀਜ਼ਾਂ ਦੇ ਉੱਤੇ ਆਪਣੇ ਪੱਧਰ ਦੇ ਉੱਤੇ ਗੱਲਬਾਤ ਚੱਕਦੇ ਰਹੇ ਰ ਹਮੇਸ਼ਾ ਗੱਲ ਕਰਦੇ ਰਹੇ ਹਾਂ ਇਸ ਵਾਰ ਲਿਖਤੀ ਰੂਪ ਦੇ ਵਿੱਚ ਬਕਾਇਦਾ ਦੇਣ ਜਾ ਰਹੇ ਹਾਂ ਅਸੀਂ ਇਸ ਤੋਂ ਪਹਿਲਾਂ ਵੀ ਅਸੀਂ ਜਿੰਨੀ ਅਪਰੋਚ ਕੋਈ ਵੀ ਗੱਲ ਯਕਦਮ ਨਹੀਂ ਨਾ ਵਾਧੀ ਕੋਈ ਬਿਮਾਰੀ ਕੋਈ ਰੋਗ ਜਿਹੜਾ ਹੁੰਦਾ ਹੈ ਤੁਸੀਂ 35 ਸੱਟੇ ਤੋਂ ਕੈਂਸਰ ਦੀ ਦਵਾਈ ਨਹੀਂ ਨਾ ਖਾਣ ਲਾ ਪੋਗੇ ਜੇ ਪਹਿਲੇ ਦਿਨ ਬੁਖਾਰ ਹੋਇਆ ਤੇ ਬੁਖਾਰ ਦਾ ਇਲਾਜ ਕਰੋਗੇ ਨਾ ਜਦੋਂ ਇਹਦੀ ਸ਼ੁਰੂਆਤ ਹੋਈ ਤੇ ਉਸ ਸ਼ੁਰੂਆਤੀ ਦੌਰ ਦੇ ਵਿੱਚ ਜਿਹੜੇ ਸਾਡੇ ਸੰਪਰਕ ਚ ਲੋਕ ਸੀ ਅਸੀਂ ਬਕਾਇਦਾ ਪਹਿਲਾਂ ਉਹਨਾਂ ਨਾਲ ਡਾਇਰੈਕਟ ਡਾਇਲੌਗ ਖੋਲ੍ਹਿਆ ਆ ਲੋਕਾਂ ਨਾਲ ਲੋਕਾਂ ਨਾਲ ਡਾਇਰੈਕਟ ਡਾਇਲੌਗ ਖੋਲ੍ਹਿਆ ਆ ਇਨਫੈਕਟ ਹੁਣ ਵੀ ਜਿਹੜੇ ਲੋਕ ਸਾਡੇ ਸੰਪਰਕ ਚ ਆ ਉਹਨਾਂ ਨੂੰ ਵੀ ਕਹਿ ਰਹੇ ਅਸੀਂ ਸਮਝਾ ਰਹੇ ਆ ਕਿ ਤੁਸੀਂ ਆਪਣਾ ਜਲੂਸ ਆਪ ਨਾ ਕੱਢੋ ਇਹ ਜਿਹੜਾ ਧਰਮ ਹੁੰਦਾ ਆ ਉਹ ਰਿਸਪੈਕਟ ਦਾ ਇੱਕ ਮੁੱਦਾ ਹੁੰਦਾ ਤੁਸੀਂ ਉਹਨੂੰ ਇਸ ਕਦਰਨਾ ਉਹਦਾ ਰੂਪਰੇਖਾ ਬਣਾਓ ਤੇ ਉਹ ਚ ਡਿਸਰੈਸਪੈਕਟ ਹੋਵੇ ਤੁਹਾਡੀ ਹਾਂ ਜੀ ਡੀਸਾ ਨੂੰ ਮੰਗ ਪਤਾ ਜਨਾ ਤੇ ਉਸ ਤੋਂ ਬਾਅਦ ਪਹਿਲੇ ਜਿਹੜਾ ਪਥਰਾਵ ਹੋਇਆ ਸਟੇਸ਼ਨ ਤੇ ਆਰ ਪੀ ਐਫ ਥਾਣਾ ਮੌਜੂਦ ਉਥੇ ਸਟੇਸ਼ਨ ਦੇ ਉੱਤੇ ਹੀ ਆ ਉਹਦਾ ਅਪਡੇਟ ਜਾਣੂਗੇ ਤੁਸੀਂ ਕਿੰਨੇ ਦੇ ਪਰਚਾ ਹੋਇਆ ਕਿੰਨੇ ਦਿਨਾਂ ਬਿਲਕੁਲ ਚਾਹਾਂਗੇ ਤਾਂ ਪੁੱਛਾਂਗੇ ਜਰੂਰ ਉਹਨੂੰ ਪਹਿਲੀ ਲਿਫਟ ਹੀ ਕੰਪਲੀਟ ਆ ਤੁਹਾਡੀ ਵੀ ਪਹਿਲਾਂ ਵੀ ਦਿੱਤੀ ਸੀ ਕੋਈ ਇਸ ਪਲਾਨ ਨਹੀਂ ਇਹ ਅੱਜ ਪਹਿਲੀ ਆ ਜੀ ਅੱਜ ਸਵੇਰੇ ਪਹਿਲੀ ਆਪਾਂ ਇਹਨੂੰ ਵੈਂਡਰ ਤੋਂ ਲੈ ਲਈ ਕਿਉਂਕਿ ਅੰਦਰ ਟਾਈਮ ਲਿਆ ਬਿਲਕੁਲ ਕੱਢ ਦਿੰਦਾ